ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਜੀਤ ਸਿੰਘ ਗਿੱਲ, ਨੈਸ਼ਨਲ ਵਰਕਿੰਗ ਪ੍ਰੈਜ਼ੀਡੈਂਟ ਹਿਮਾਲਿਆਪਰਿਵਾਰ and president Batala Industrial Estate Factories Association, ਆਪਣੇ ਸਾਰੇ ਹੀ ਪਰਿਵਾਰ ਵੱਲੋਂ, ਆਪਣੇ ਸਾਰੇ ਮੈਂਬਰਾਂ ਵੱਲੋਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਦੀਵਾਲੀ ਤੇ ਤੇ ਬੰਦੀ ਛੋੜ ਦਿਵਸ ਤੇ। ਆਓ ਇਸ ਦੀਵਾਲੀ ਸਿਰਫ ਘਰ ਹੀ ਨਹੀਂ, ਦਿਲਾਂ ਅਤੇ ਸਮਾਜ ਦੇ ਹਨੇਰੇ ਵੀ ਮਿਟਾ ਦਈਏ। ਇਸ ਪਵਿੱਤਰ ਤਿਉਹਾਰ ਨਸ਼ੇ, ਨਫ਼ਰਤ, ਇਹ ਸਾਰਿਆਂ ਦਾ ਅੰਤ ਕਰੀਏ ਅਤੇ ਪਿਆਰ ਤੇ ਏਕਤਾ ਦਾ ਚਾਨਣ ਸਾਰੇ ਦੇਸ਼ ਵਿੱਚ ਫੈਲਾਈਏ। ਵਾਹਿਗੁਰੂ ਦੀ ਕਿਰਪਾ ਨਾਲ ਇਹ ਦੀਵਾਲੀ ਸਾਡੇ ਭਾਰਤ ਨੂੰ ਵਿਸ਼ਵ ਗੁਰੂ ਬਣਾਉਣ ਵੱਲ ਇੱਕ ਹੋਰ ਕਦਮ ਬਣੇ। ਵਾਹਿਗੁਰੂ ਸਭ ਤੇ ਆਪਣੀ ਮਿਹਰ ਬਣਾ ਕੇ ਰੱਖੇ।